ਸੋ ਇੱਕ ਗੱਲ ਤਾਂ ਕਲੀਅਰ ਹੈ ਕਿ ਮਾਪਿਓ ਨੇ ਸ਼ਿਕਾਇਤ ਲਗਾਈ ਹੈ ਕਿ ਉਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਲਾਪਤਾ ਹੈ।
ਜੀ।
ਫਿਰ ਗੁਆਂਢੀਆਂ ਨੇ ਸੀਸੀ ਕੈਮਰਾ 'ਚ ਦੇਖਿਆ ਕਿ ਉਹ ਬੱਚਾ ਇਹਦੇ ਘਰ ਜਾ ਰਿਹਾ।
ਜੀ।
ਉਸ ਤੋਂ ਬਾਅਦ ਪੁਲਿਸ ਉਸ ਬੱਚੇ ਦੀ ਲਾਸ਼ ਉਸ ਬਾਥਰੂਮ 'ਚੋਂ ਰਿਕਵਰ ਕਰਦੀ ਹੈ ਔਰ ਉਸ ਟਾਈਮ ਉਸ ਘਰ ਵਿੱਚ ਇੱਕੋ ਹੀ ਇਨਸਾਨ ਹੈ।
ਜੀ।
ਬਾਕੀ ਪੁਲਿਸ ਹੋ ਸਕਦਾ ਡੀਐਨਏ ਦਾ ਵੀ ਪੂਰਾ ਅਰੇਂਜਮੈਂਟ ਕਰਕੇ ਚੈੱਕ ਕਰਨ ਕਿ ਉਸ ਬੰਦੇ ਨੇ ਮਤਲਬ ਕਿ ਰੇਪ ਕੀਤਾ ਸੀਗਾ ਜਾਂ ਕੋਸ਼ਿਸ਼ ਕੀਤੀ ਸੀਗੀ। ਸੋ ਇਹ ਸਾਰੀ ਇਸ ਕੇਸ ਦੇ ਵਿੱਚ ਕਾਫੀ ਜ਼ਿਆਦਾ ਐਵੀਡੈਂਸ ਹੈ ਉਸ ਮੁਲਜ਼ਮ ਦੇ ਖਿਲਾਫ, ਕਿਉਂਕਿ ਅਲਟੀਮੇਟਲੀ ਬੱਚੇ ਜਿਹੜਾ ਹੈਗਾ ਆ ਉਹਦੇ ਨਾਲ ਉਹਦੀ ਜਿਹੜੀ ਡੈੱਡ ਬੋਡੀ ਹੈ ਉਸ ਇਨਸਾਨ ਦੇ ਘਰੋਂ ਮਿਲੀ ਹੈ ਜਿਸ ਘਰ ਦੇ ਵਿੱਚ ਥੋੜੀ ਦੇਰ ਪਹਿਲਾਂ ਗਈ ਸੀ।
ਜੀ।
ਸੋ ਐਜ਼ ਪਰ ਲਾਅ, ਕਾਨੂੰਨ ਦੇ ਹਿਸਾਬ ਨਾਲ ਜਿਹੜਾ ਓਨਸ ਹੈ, ਓਨਸ ਨੂੰ ਅਸੀਂ ਕਹਿੰਦੇ ਪ੍ਰੂਵ ਕਰਨ ਦਾ ਤਰੀਕਾ।
ਜੀ।
ਜੇ ਪੁਲਿਸ ਇਹ ਸਾਰੀ ਚੀਜ਼ਾਂ ਪ੍ਰੂਵ ਕਰ ਦਿੰਦੀ ਹੈ ਤੇ ਮੁਲਜ਼ਮ ਨੇ ਸਬੂਤ ਕਰਨਾ ਹੈਗਾ ਕਿ ਉਹਦੇ ਘਰ ਉਹ ਕੁੜੀ ਕਿਵੇਂ ਮਰੀ।
ਜੀ।
ਤੇ ਜੋ ਕਿ ਬੜਾ ਮੁਸ਼ਕਿਲ ਹੈ ਉਹਨੂੰ ਸਬੂਤ ਕਰਨਾ ਕਿ ਇਹ ਨੈਚੁਰਲ ਡੈਥ ਸੀਗੀ। ਸੋ ਪ੍ਰਜ਼ੰਪਸ਼ਨ ਹੋਏਗੀ, ਜੇ ਕਿਧਰੇ ਰੇਪ ਨਾਲ ਹੋਇਆ, ਪ੍ਰੂਵ ਹੋ ਜਾਂਦਾ ਹੈ ਕਿ ਚਾਹੇ ਕੋਸ਼ਿਸ਼ ਵੀ ਕੀਤੀ, ਕਿਉਂਕਿ ਹੁਣ ਰੇਪ ਦੀ ਡੈਫੀਨੇਸ਼ਨ ਚੇਂਜ ਹੋ ਗਈ ਹੈ।
ਜੀ।
ਜੇ ਕੋਈ ਬੰਦਾ ਕੋਸ਼ਿਸ਼ ਵੀ ਕਰਦਾ ਹੈ, ਕਿਸੇ ਨੂੰ ਗਲਤ ਜਗ੍ਹਾ ਤੇ ਟੱਚ ਵੀ ਕਰਦਾ ਹੈ, ਉਹ ਵੀ ਰੇਪ ਦੀ ਡੈਫੀਨੇਸ਼ਨ ਚ ਆਉਂਦਾ।
ਜੀ।